ਦੋਸਤੋ, ਤੁਹਾਡੇ ਲਈ ਇੱਕ ਅੱਜ ਹੋਰ ਬੈਂਕ ਵਿੱਚ ਇੰਟਰਵਿਊ ਲੈ ਕੇ ਆਏ ਦੋਸਤੋ, ਮੰਗਲਾ ਇਨਫਿਨ ਲਿਮਟਿਡ ਦੇ ਵਿੱਚ ਜੀ। ਪੋਸਟ ਹੈਗੀ ਜੀ ਆਰ ਓ ਤੇ ਆਰ ਐਮ ਦੀ। ਜੇ ਗੱਲ ਦੋਸਤੋ ਲੋਕੇਸ਼ਨ ਦੀ ਕਰੀਏ ਤਾਂ ਸ੍ਰੀ ਗੰਗਾ ਨਗਰ ਸਾਹਿਬ ਲੋਕੇਸ਼ਨ ਅਤੇ ਸੂਰਤਗੜ੍ਹ ਜੀ। ਸੈਲਰੀ ਹੈਗੀ ਜੀ ਐਜ ਪਰ ਇੰਡਸਟਰੀ ਨਾਰਮਸ ਦਾ। ਪ੍ਰੋਡਕਟ ਹੈਗਾ ਜੀ ਐਸਐਮਈ ਪਲੱਸ ਲੈਪ ਲੋਨ ਜੀ। ਮਿਨੀਮਮ ਇੱਕ ਸਾਲ ਤੋਂ ਵੱਧ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ ਕੈਂਡੀਡੇਟ ਕੋਲੇ। Refer the local candidate with the relevant experience. ਦੋਸਤੋ, ਇੱਕ ਤਾਂ ਲੋਕਲ ਕੈਂਡੀਡੇਟ ਨੂੰ ਇਸ ਵਿੱਚ ਸਭ ਤੋਂ ਪ੍ਰੈਫਰੈਂਸ ਦੇ ਨਾਲ ਉਹਦੇ ਐਕਸਪੀਰੀਅੰਸ ਵੀ ਹੋਣਾ ਜ਼ਰੂਰੀ ਹੈ ਜੀ। ਜਿਹੜਾ ਵੀ ਦੋਸਤ ਜੋਬ ਲੈਣਾ ਚਾਹੁੰਦਾ ਜੀ, ਉਹ ਇਸ ਨੰਬਰ ਤੇ ਰਿਜ਼ਿਊਮ ਭੇਜ ਕੇ ਜੋਬ ਪ੍ਰਾਪਤ ਕਰ ਸਕਦਾ ਜੀ। ਨੰਬਰ ਹੈਗਾ ਜੀ ਨੱਬੇ ਚਾਰ ਬਾਰਾਂ ਬਵੰਜਾ ਇੱਕ ਛਿਆਹਠ ਜੀ। ਦੋਸਤੋ, ਤੁਹਾਡੇ ਲਈ ਇੱਕ ਅੱਜ ਹੋਰ ਬੈਂਕ ਵਿੱਚ ਇੰਟਰਵਿਊ ਲੈ ਕੇ ਆਏ ਦੋਸਤੋ, ਮੰਗਲਾ ਇਨਫਿਨ ਲਿਮਟਿਡ ਦੇ ਵਿੱਚ ਜੀ। ਪੋਸਟ ਹੈਗੀ ਜੀ ਆਰ ਓ ਤੇ ਆਰ ਐਮ ਦੀ। ਜੇ ਗੱਲ ਦੋਸਤੋ ਲੋਕੇਸ਼ਨ ਦੀ ਕਰੀਏ ਤਾਂ ਸ੍ਰੀ ਗੰਗਾ ਨਗਰ ਸਾਹਿਬ ਲੋਕੇਸ਼ਨ ਅਤੇ ਸੂਰਤਗੜ੍ਹ ਜੀ। ਸੈਲਰੀ ਹੈਗੀ ਜੀ ਐਜ ਪਰ ਇੰਡਸਟਰੀ ਨਾਰਮਸ ਦਾ। ਪ੍ਰੋਡਕਟ ਹੈਗਾ ਜੀ ਐਸਐਮਈ ਪਲੱਸ ਲੈਪ ਲੋਨ ਜੀ। ਮਿਨੀਮਮ ਇੱਕ ਸਾਲ ਤੋਂ ਵੱਧ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਜੀ ਕੈਂਡੀਡੇਟ ਕੋਲੇ। Refer the local candidate with the relevant experience. ਦੋਸਤੋ, ਇੱਕ ਤਾਂ ਲੋਕਲ ਕੈਂਡੀਡੇਟ ਨੂੰ ਇਸ ਵਿੱਚ ਸਭ ਤੋਂ ਪ੍ਰੈਫਰੈਂਸ ਦੇ ਨਾਲ ਉਹਦੇ ਐਕਸਪੀਰੀਅੰਸ ਵੀ ਹੋਣਾ ਜ਼ਰੂਰੀ ਹੈ ਜੀ। ਜਿਹੜਾ ਵੀ ਦੋਸਤ ਜੋਬ ਲੈਣਾ ਚਾਹੁੰਦਾ ਜੀ, ਉਹ ਇਸ ਨੰਬਰ ਤੇ ਰਿਜ਼ਿਊਮ ਭੇਜ ਕੇ ਜੋਬ ਪ੍ਰਾਪਤ ਕਰ ਸਕਦਾ ਜੀ। ਨੰਬਰ ਹੈਗਾ ਜੀ ਨੱਬੇ ਚਾਰ ਬਾਰਾਂ ਬਵੰਜਾ ਇੱਕ ਛਿਆਹਠ ਜੀ।